ਇੱਕ ਇੰਸਟਾਗ੍ਰਾਮ ਚਲਾਉਣ ਵਾਲੀ ਕੁੜੀ ਨੇ, ਜਿਹੜੀ ਇੰਸਟਾਗ੍ਰਾਮ ਤੇ ਰੀਲਾਂ ਬਣਾਉਂਦੀ ਸੀ, ਇੱਕ ਮੁੰਡੇ ਦੇ ਨਾਲ ਜੋ ਉਹਦਾ ਪ੍ਰੇਮੀ ਸੀ, ਉਹਦੇ ਨਾਲ ਮਿਲ ਕੇ ਉਹਨੇ ਆਪਣੇ ਪਤੀ ਦਾ ਕਤਲ ਕਰ ਦਿੱਤਾ। ਕਤਲ ਕਰਕੇ ਉਸ ਆਪਣੇ ਜਿਹੜਾ ਪਤੀ ਸੀ ਉਹਨੂੰ, ਉਹਦੀ ਲਾਸ਼ ਨੂੰ ਚੁੱਕਿਆ ਤੇ ਚੁੱਕ ਕੇ ਮੋਟਰਸਾਈਕਲ ਦੇ ਉੱਪਰ ਰੱਖਿਆ। ਤਾਂ ਫੇਰ ਜਿਹੜੇ ਦੋਨੇ ਜਾਣੇ ਪ੍ਰੇਮੀ ਪ੍ਰੇਮਿਕਾ ਸੀ, ਉਸ ਨੂੰ ਘਰ ਤੋਂ ਛੇ ਕਿਲੋਮੀਟਰ ਦੂਰ ਕਿਤੇ ਡਰੇਨ ਵਿੱਚ ਸੁੱਟ ਆਉਂਦੇ ਆ। ਵਾਪਸ ਆਉਂਦੇ ਆ, ਰਾਤ ਦੇ ਦੋ ਵਜੇ ਉਹ ਲਾਸ਼ ਸੁੱਟਣ ਜਾਂਦੇ ਆ, ਤਾਂ ਸੁੱਟ ਕੇ ਦੋ ਘੰਟੇ ਬਾਅਦ ਵਾਪਸ ਆਉਂਦੇ ਆ ਤੇ ਨਿਸ਼ਚਿੰਤ ਹੋ ਜਾਂਦੇ ਆ ਕਿ ਅਸੀਂ ਹੁਣ ਫੜੇ ਨਹੀਂ ਜਾਵਾਂਗੇ। ਪਰ ਹੋਇਆ ਕੀ? ਹੋਇਆ ਇਹ ਕਿ ਕੁੜੀ ਦਾ ਸਹੁਰਾ ਪਰਿਵਾਰ ਕੁੜੀ ਨੂੰ ਪੁੱਛਦਾ ਰਿਹਾ ਕਿ ਸਾਡਾ ਮੁੰਡਾ ਕਿੱਥੇ ਆ, ਤਾਂ ਉਹ ਕਹਿੰਦੀ ਰਹੀ ਕਿ ਮੈਨੂੰ ਨਹੀਂ ਪਤਾ। ਤਾਂ ਫੇਰ ਉਹਨਾਂ ਨੂੰ ਅਚਾਨਕ ਪਤਾ ਲੱਗਦਾ, ਮੁੰਡੇ ਦੀ ਮੌਤ ਤੋਂ ਤੀਜੇ ਦਿਨ ਬਾਅਦ ਉਹਦੀ ਲਾਸ਼ ਉਸ ਗੰਦੀ ਡਰੇਨ ਦੇ ਵਿੱਚੋਂ ਮਿਲਦੀ ਆ, ਗਲੀ ਸੜੀ ਹਾਲਤ ਦੇ ਵਿੱਚ। ਤਾਂ ਉਹਨਾਂ ਨੂੰ ਸ਼ੱਕ ਹੁੰਦਾ ਕਿ ਸਾਡਾ ਪੁੱਤ ਘਰ ਤੋਂ ਛੇ ਕਿਲੋਮੀਟਰ ਦੂਰ ਕਿਵੇਂ ਚਲਾ ਗਿਆ, ਕੀ ਕਾਰਨ ਹੋਵੇ ਕਿ ਉੱਥੇ ਜਾ ਕੇ ਉਹਦੀ ਮੌਤ ਹੋਈ ਆ। ਤਾਂ ਉਹਨਾਂ ਨੇ ਆਪਣੇ ਆਪ ਹੀ ਆਪਣੇ ਆਂਢ ਗੁਆਂਢ ਦੇ ਜਿਹੜੇ ਸੀਸੀਟੀਵੀ ਕੈਮਰੇ ਸੀ, ਉਹ ਫਰੋਲਣੇ ਸ਼ੁਰੂ ਕਰ ਦਿੱਤੇ। ਜਿੰਨਾ ਰਾਸਤਾ ਘਰ ਤੋਂ ਲੈ ਕੇ ਡਰੇਨ ਤੱਕ ਸੀ, ਉੱਥੇ ਜਿੰਨੇ ਵੀ ਉਹਨਾਂ ਨੂੰ ਸੀਸੀਟੀਵੀ ਕੈਮਰੇ ਮਿਲੇ, ਉਹਨਾਂ ਨੇ ਲੋਕਾਂ ਨੂੰ ਬੇਨਤੀ ਕਰਕੇ ਉਹ ਜਿਹੜੇ ਸੀਸੀਟੀਵੀ ਕੈਮਰੇ ਸੀ ਉਹ ਖੰਗਾਲਣੇ ਸ਼ੁਰੂ ਕਰ ਦਿੱਤੇ। ਤਾਂ ਉਹਨਾਂ ਨੂੰ ਫਿਰ ਪਤਾ ਲੱਗਦਾ ਕਿ ਇੱਕ ਦਿਨ।